ਬਾਬਾ ਗੁਰਚਰਨ ਦਾਸ ਜੀ ਦੀ ਬਰਸੀ ਅਤੇ ਮਹੰਤ ਹਰਪਾਲ ਦਾਸ ਜੀ ਦੇ ਜਨਮ ਉਤਸਵ ਮੌਕੇ ਅੱਠਵਾਂ ਵਿਸ਼ਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ। ਕੈਂਪ ਦੌਰਾਨ ਤਕਰੀਬਨ ਢਾਈ ਸੌ ਮਰੀਜ਼ਾਂ ਦਾ ਕੀਤਾ ਗਿਆ ਫ੍ਰੀ ਚੈੱਕਅਪ ਅਤੇ ਪੰਜਾਹ ਮਰੀਜ਼ਾਂ ਦੇ ਲਾਏ ਗਏ ਫ੍ਰੀ ਲੈਂਸ। ਬਾਬਾ ਸ਼੍ਰੀ ਚੰਦ ਸੰਪਰਦਾਇ ਨਾਲ ਸੰਬੰਧਿਤ ਉਦਾਸੀਨ ਆਸ਼ਰਮ ਇਮਾਮਗੜ੍ਹ ਵਿਖੇ ਇਸ ਸੰਸਥਾ ਦੇ ਮੁੱਖ ਸੇਵਾਦਾਰ ਰਹੇ ਬਾਬਾ ਗੁਰਚਰਨ ਦਾਸ ਜੀ ਦੀ ਬਰਸੀ ਤੇ ਵਿਸ਼ੇਸ਼ ਅਤੇ ਇਸ ਅਸਥਾਨ ਦੇ ਮੌਜੂਦਾ ਪ੍ਰਮੁੱਖ ਸੇਵਾਦਾਰ ਅਤੇ ਵਿਸ਼ਵ ਵਿਰਾਸਤ ਕਲਾ ਕੇਂਦਰ ਚੰਡੀਗੜ੍ਹ ਦੇ ਚੇਅਰਮੈਨ ਮਹੰਤ ਹਰਪਾਲ ਦਾਸ ਜੀ ਦੇ ਜਨਮ ਦਿਵਸ ਮੌਕੇ ਹਰ ਸਾਲ ਦੀ ਤਰ੍ਹਾਂ ਪੁਨਰਜੋਤ ਨੇਤਰਦਾਨ ਸਭਾ ਵੱਲੋਂ ਇੰਟਰਨੈਸ਼ਨਲ ਪੀਸ ਅਵਾਰਡੀ ਅਤੇ ਇੰਟਰਨੈਸ਼ਨਲ ਲਾਈਫਟਾਈਮ ਅਚੀਵਮੈਂਟ ਅਵਾਰਡੀ ਸਰਦਾਰ ਇੰਦਰਜੀਤ ਸਿੰਘ ਮੁੰਡੇ, ਚੇਅਰਮੈਨ ਕੇ ਐਸ ਗਰੁੱਪ ਦੇ ਉੱਦਮ ਸਦਕਾ ਅਤੇ ਮਹੰਤ ਹਰਪਾਲ ਦਾਸ ਜੀ ਦੇ ਉੱਦਮ ਸਦਕਾ ਉਦਾਸੀਨ ਆਸ਼ਰਮ ਡੇਰਾ ਇਮਾਮਗੜ੍ਹ ਵਿਖੇ ਅੱਠਵਾਂ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਤਕਰੀਬਨ ਢਾਈ ਸੌ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਪੰਜਾਹ ਲੋੜਵੰਦ ਮਰੀਜ਼ਾਂ ਦੇ ਲੈਂਸ ਪਾਏ ਗਏ।
ਵਾਹਿਗੁਰੂ ਜੀ। ਬਾਬਾ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਸਾਡੇ ਗੁਰਦੇਵ ਸਵਾਮੀ ਬਾਬਾ ਗੁਰਚਰਨ ਦਾਸ ਜੀ ਮਹਾਰਾਜ ਜੀਆਂ ਦੀ ਤੇ ਚੌਵੀਵੀਂ ਸਾਲਾਨਾ ਬਰਸੀ ਸੀ, ਜਿਸ ਦੇ ਸੰਬੰਧ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਸਹਿਜ ਪਾਠ ਦੇ ਭੋਗ ਪਾਏ ਗਏ ਅਤੇ ਉਪਰੰਤ ਗੁਰੂ ਕੇ ਲੰਗਰ ਸੰਗਤਾਂ ਨੂੰ ਛਕਾਏ ਗਏ। ਉਸ ਤੋਂ ਬਾਅਦ ਠੀਕ ਸਾਢੇ ਕੁ ਦਸ ਵਜੇ ਪੁਨਰਜੋਤ ਨੇਤਰਦਾਨ ਸਭਾ ਵੱਲੋਂ ਸਾਲਾਨਾ ਅੱਠਵਾਂ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਾਢੇ ਤਿੰਨ ਸੌ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਵਿੱਚੋਂ ਜੋ ਡਾਕਟਰਾਂ ਨੇ ਮਤਲਬ ਕੈ ਲੈਂਜ ਪਾਉਣ ਲਈ ਮਰੀਜ਼ ਕੱਢੇ ਸੀਗੇ, ਉਹਨਾਂ ਨੂੰ ਲੁਧਿਆਣੇ ਨੂੰ ਰਵਾਨਾ ਕੀਤਾ ਗਿਆ ਲੈਂਜ ਪਾਉਣ ਦੇ ਲਈ, ਕਿਉਂਕਿ ਡਾਕਟਰ ਰਮੇਸ਼ ਜੀ ਉਹ ਆਪਣੇ ਹੋਸ ਹਸਪਤਾਲ ਜੋ ਕਿ ਲੁਧਿਆਣਾ ਵਿੱਚ ਹੈ, ਉੱਥੇ ਲੈਂਜ ਪਾਉਂਦੇ ਨੇ। ਅਤੇ ਇਹ ਹਰ ਸਾਲ ਕੈਂਪ ਲਗਾਇਆ ਜਾਂਦਾ, ਹਰ ਸਾਲ ਸਾਲਾਨਾ ਪ੍ਰੋਗਰਾਮ ਹੁੰਦਾ। ਮਾਲ ਪੂੜਿਆਂ ਦਾ ਜੱਗ ਕੀਤਾ ਗਿਆ, ਜਿਸ ਦੇ ਵਿੱਚ ਅਨੇਕਾਂ ਸ਼ਰਧਾਲੂਆਂ ਨੇ ਹਾਜ਼ਰੀਆਂ ਭਰੀਆਂ ਅਤੇ ਇੱਦਾਂ ਦੇ ਲੋਕ ਭਲਾਈ ਦੇ ਕੰਮ ਕਰਨ ਲਈ ਪਰਮਾਤਮਾ ਸਾਨੂੰ ਸੁਮੱਤ ਬਖਸ਼ਣ, ਅਸੀਂ ਇੱਦਾਂ ਦੇ ਕੰਮ ਕਰਦੇ ਰਹੀਏ ਅਤੇ ਆਪਣੇ ਵੱਡਿਆਂ ਦੀਆਂ ਯਾਦਾਂ ਮਨਾਉਂਦੇ ਰਹੀਏ, ਉਹਨਾਂ ਦੀ ਯਾਦ ਦੇ ਵਿੱਚ ਇਹੋ ਜਿਹੇ ਸਾਲਾਨਾ ਪ੍ਰੋਗਰਾਮ ਕਰਦੇ ਰਹੀਏ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਜੋ ਡੇਰਾ ਇਮਾਮਗੜ੍ਹ ਸਮਾਧਾਂ ਵਿਖੇ ਮਹੰਤ ਹਰਪਾਲ ਦਾਸ ਜੀ ਦੀ ਰਹਿਨੁਮਾਈ ਹੇਠ ਹੋਇਆ, ਤਾਂ ਇੱਥੇ ਡੇਰੇ ਦੇ ਵਿੱਚ ਗੁਰਚਰਨ ਦਾਸ ਸੰਤ ਉਹਨਾਂ ਦਾ ਮਤਲਬ ਹੈ ਬਰਸੀ ਤੀ, ਉਹ ਵੀ ਮਨਾਈ ਗਈ ਚੌਦ੍ਹਵੀਂ, ਅਤੇ ਉਸ ਤੋਂ ਬਾਅਦ 'ਚ ਜੱਗ ਵੀ ਚਲਾਇਆ ਪੂੜਿਆਂ ਦਾ, ਵਧੀਆ ਚੱਲਿਆ। ਅਤੇ ਫਿਰ ਅਸੀਂ ਪੁਨਰਜੋਤ ਨੇਤਰਦਾਨ ਸਭਾ ਨੇ ਕੈਂਪ ਲਗਾਇਆ, ਤਾਂ ਉਹਦੇ ਵਿੱਚ ਸਾਡੀ ਸਾਰੀ ਟੀਮ ਆਈ ਅਤੇ ਲੈਂਜ ਵੀ ਪਾਏ ਗਏ, ਦਵਾਈਆਂ ਵੀ ਦਿੱਤੀਆਂ ਗਈਆਂ, ਅੱਖਾਂ ਚੈੱਕ ਵੀ ਕੀਤੀਆਂ। ਅਤੇ ਹੁਣ ਜਿਹੜੇ ਮਰੀਜ਼ਾਂ ਦੇ ਲੈਂਜ ਪਾਉਣੇ ਹਨ, ਉਹ ਬੱਸ ਦਾ ਅਰੇਂਜ ਕਰਕੇ ਉਹਦੇ 'ਚ ਬਿਠਾ ਕੇ ਮਰੀਜ਼ ਸੰਤਾਂ ਨੇ ਝੰਡੀ ਦੇ ਕੇ ਉਹ ਲੁਧਿਆਣੇ ਨੂੰ ਰਵਾਨਾ ਕਰਤੇ। ਉਹ ਰਮੇਸ਼ ਕੁਮਾਰ ਜੋਧਾ ਮਨਸੂਰਾਂ ਵਾਲਾ ਬਹੁਤ ਮਸ਼ਹੂਰ ਅਤੇ ਬਹੁਤ ਵਧੀਆ ਡਾਕਟਰ ਹੈ, ਉਹਨਾਂ ਉਹ ਆਪਰੇਸ਼ਨ ਕਰਨਗੇ ਅਤੇ ਉਸ ਤੋਂ ਬਾਅਦ 'ਚ ਰਾਤ ਨੂੰ ਉਹ ਜਿੰਨੇ ਵੀ ਮਰੀਜ਼ ਆ ਸਾਡੇ ਉੱਥੇ ਰਹਿਣਗੇ ਅਤੇ ਸੁਬਾਹ ਨੂੰ ਇਹ ਇੱਥੇ ਆਪਣੇ ਇਮਾਮਗੜ੍ਹ ਡੇਰੇ ਵਿੱਚ ਆ ਜਾਣਗੇ। ਉਸ ਤੋਂ ਬਾਅਦ 'ਚ ਉਹਨਾਂ ਨੂੰ ਘਰਾਂ ਦੇ ਵਿੱਚ ਪਹੁੰਚਾਇਆ ਜਾਊਗਾ ਔਰ ਐਨਕਾਂ ਵੀ ਫਰੀ ਦਿੱਤੀਆਂ ਜਾਣਗੀਆਂ। ਤਾਂ ਇਸ ਤਰ੍ਹਾਂ ਦੇ ਜਿਹੜੇ ਅਸੀਂ ਕਾਰਜ ਹੈ ਕਰਦੇ ਰਹਿੰਦੇ ਹਾਂ। ਧੰਨਵਾਦ।